ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੀਆਂ ਨਾਭਾ ਜੇਲ੍ਹ ਦੇ ਵਿੱਚ ਪਈਆਂ ਚੀਕਾਂ। ਇੱਕ ਪਾਸੇ Bikram Majithia ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡੇ ਪੱਧਰ ਤੇ ਮਜ਼ਾਕ ਉਡਾਇਆ ਜਾਂਦਾ ਸੀ, ਨਸ਼ੇੜੀ ਨੇ, ਪੈਗ ਲਾਉਂਦੇ ਨੇ, 5 ਸਾਲ ਇਹ ਪੂਰੇ ਨਹੀਂ ਕਰ ਪਾਣਗੇ, ਅਰਵਿੰਦ ਕੇਜਰੀਵਾਲ ਆ ਕੇ ਪੰਜਾਬ ਦੇ ਮੁੱਖ ਮੰਤਰੀ ਬਣ ਜਾਣਗੇ, 5 ਸਾਲਾਂ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅੱਖਾਂ ਅਤੇ ਲੀਵਰ ਬਦਲਣਾ ਪਵੇਗਾ। ਅਤੇ ਦੂਸਰੇ ਪਾਸੇ ਮਜ਼ਾਕ ਉਡਾਇਆ ਸੀ ਭਾਈ ਅੰਮ੍ਰਿਤਪਾਲ ਖਾਲਸਾ ਦਾ ਕਿ ਭਾਈ ਵੇਖੋ, ਜਿਹੜੇ ਆਪਣੇ ਆਪ ਨੂੰ ਪੰਥ ਦੇ ਹਮਾਇਤੀ ਕਹਿੰਦੇ ਨੇ, ਲੇਕਿਨ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਨਸ਼ੇ ਤੇ ਲਾਇਆ ਹੈ। ਹਾਲਾਂਕਿ ਭਾਈ ਅੰਮ੍ਰਿਤਪਾਲ ਖਾਲਸਾ, ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀਆਂ ਨੂੰ, ਪਰਿਵਾਰ ਨੂੰ ਪੂਰਾ ਭੰਡਿਆ ਗਿਆ Bikram Majithia ਵੱਲੋਂ। ਹਰ ਰੋਜ਼ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਜਾਂਦੀ ਸੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਰਿਵਾਰਕ ਮੈਂਬਰਾਂ ਦੀ ਜਾਂ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕਾਂ ਦੀ। ਜਿੰਨਾ ਭਾਈ ਅੰਮ੍ਰਿਤਪਾਲ ਖਾਲਸਾ ਨੂੰ Bikram Majithia ਨੇ ਭੰਡਿਆ ਕਿ ਹਾਲੇ ਤਾਂ 2 ਸਾਲ ਨਹੀਂ ਹੋਏ ਤੇ ਮੈਂਬਰ ਭਾਈ ਅੰਮ੍ਰਿਤਪਾਲ ਖਾਲਸਾ ਦੀਆਂ ਚੀਕਾਂ ਪੈ ਗਈਆਂ ਨੇ, ਮੈਨੂੰ ਬਚਾ ਲਓ, ਮੈਨੂੰ ਛੁਡਾ ਲਓ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਬੰਦੀ ਸਿੰਘ ਤਾਂ ਹਾਲੇ ਇਹ ਵੀ ਨਹੀਂ ਗੱਲਾਂ ਕਹਿ ਰਿਹਾ। ਬੰਦੀ ਸਿੰਘਾਂ ਵਾਸਤੇ Bikram Majithia ਕਹਿੰਦੇ ਕਿ ਅਸੀਂ ਸੰਘਰਸ਼ ਕਰ ਰਹੇ ਹਾਂ। Bikram Majithia ਨੇ ਮਜ਼ਾਕ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, Bikram Majithia ਨੇ ਮਜ਼ਾਕ ਕੀਤਾ ਭਾਈ ਅੰਮ੍ਰਿਤਪਾਲ ਖਾਲਸਾ, ਉਹਨਾਂ ਦੇ ਪਿਤਾ, ਉਹਨਾਂ ਦੇ ਮਾਤਾ ਅਤੇ ਉਹਨਾਂ ਦੇ ਸਮਰਥਕਾਂ ਨੂੰ। ਇਹ ਸਾਰੇ ਮਜ਼ਾਕ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੇ ਜਾ ਰਹੇ ਨੇ Bikram Majithia ਨੂੰ। ਕਹਿੰਦੇ ਨੇ ਕਿ Bikram Majithia ਦਾ ਜੇਲ੍ਹ ਦੇ ਵਿੱਚ ਬੈਠੇ ਬਿਠਾਏ ਜਿਹੜਾ ਹੈ ਬਲੱਡ, ਖੂਨ ਜਿਹੜਾ ਗਾੜ੍ਹਾ ਹੋ ਗਿਆ ਹੈ, ਇਸ ਕਰਕੇ ਮੈਡੀਸਿਨ ਮੰਗੀ ਜਾ ਰਹੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਨਾ ਤੇ ਗਾਰਲਿਕ ਬ੍ਰੈਡ, ਨਾ ਪਾਸਤਾ, ਨਾ ਮੈਗੀ, ਨਾ ਵੀਆਈਪੀ ਖਾਣਾ, ਉਹੀ ਖਾਣਾ ਮਿਲੇਗਾ ਜੋ ਆਮ ਕੈਦੀਆਂ ਨੂੰ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ ਮਿਲਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਜਿਸ ਨੇ ਦੇਖਣਾ ਹੋਵੇ ਕਿ Bikram Majithia ਦੀਆਂ ਚੀਕਾਂ ਤੇ ਚੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਉਹ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਕੋਲੋਂ ਪੁੱਛ ਲੈਣ ਕਿ ਚੀਕਾਂ ਤੇ ਚੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਕਿਉਂਕਿ ਇੱਕ ਪਾਸੇ ਮੁਲਾਕਾਤਾਂ ਦਾ ਸਿਲਸਿਲਾ ਵੀ ਬੰਦ ਕਰ ਦਿੱਤਾ ਗਿਆ ਹੈ। ਨਾ ਤੇ ਸੁਖਬੀਰ ਸਿੰਘ ਬਾਦਲ ਨੂੰ ਮਿਲਣ ਦਿੱਤਾ ਜਾ ਰਿਹਾ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਟਕਸਾਲੀ ਆਗੂ ਨੇ ਉਹਨਾਂ ਨੂੰ ਵੀ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚੋਂ ਮੋੜ ਦਿੱਤਾ ਜਾਂਦਾ ਹੈ। ਜਦੋਂ ਉਹ ਰਿਕੁਐਸਟ, ਜਦੋਂ ਉਹ ਗੁਹਾਰ ਲਗਾਉਂਦੇ ਨੇ ਨਾਭਾ ਦੀ ਨਵੀਂ ਜੇਲ੍ਹ ਦੇ ਸੁਪਰਡੈਂਟ ਨੂੰ ਕਿ ਸਾਨੂੰ Bikram Majithia ਦੇ ਨਾਲ ਮੁਲਾਕਾਤ ਕਰਨ ਦਿੱਤੀ ਜਾਵੇ।
Bikram Majithia ਉੱਤੇ ਐਡੀ ਵੱਡੀ ਕਾਰਵਾਈ ਕੀਤੀ ਜਾਵੇਗੀ, Bikram Majithia ਨੂੰ ਲੰਮਾ ਸਮਾਂ ਜੇਲ੍ਹ ਰਹਿਣਾ ਪਵੇਗਾ, ਇਹ ਤਾਂ Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੈਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਣਗੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜੇ ਲੋਕਾਂ ਨੇ ਪੰਜਾਬ ਦੀ ਜਵਾਨੀ ਖਾਧੀ, ਜਿਹੜੇ ਲੋਕਾਂ ਨੇ ਪੰਜਾਬ ਦੀਆਂ ਮਾਵਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ, ਉਹਨਾਂ ਨੂੰ ਨਾ ਤੇ ਬ੍ਰੈਡ ਮਿਲਣਗੇ, ਨਾ ਉਹਨਾਂ ਨੂੰ ਪਾਸਤੇ ਮਿਲਣਗੇ, ਨਾ ਉਹਨਾਂ ਨੂੰ ਮੈਗੀ ਮਿਲੇਗੀ ਤੇ ਨਾ ਉਹਨਾਂ ਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇਗਾ। ਉਹਨਾਂ ਦੇ ਨਾਲ ਉਹੀ ਵਿਵਹਾਰ ਕੀਤਾ ਜਾਵੇਗਾ ਜੋ ਜੇਲ੍ਹ ਦੇ ਆਮ ਕੈਦੀਆਂ ਦੇ ਨਾਲ ਕੀਤਾ ਜਾਂਦਾ ਹੈ। ਹਾਲਾਂਕਿ Bikram Majithia ਦੇ ਵਕੀਲ ਅਰਸ਼ਦੀਪ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਜੇਲ੍ਹ ਅਧਿਕਾਰੀਆਂ ਵੱਲੋਂ ਮਿਸਬਿਹੇਵ ਕੀਤਾ ਜਾਂਦਾ ਹੈ Bikram Majithia ਦੇ ਨਾਲ, ਖਾਸ ਕਰਕੇ ਮੁਲਾਕਾਤ ਨੂੰ ਲੈ ਕੇ। ਬਾਕੀ ਕੈਦੀਆਂ ਦੇ ਰਿਸ਼ਤੇਦਾਰ ਵੀ ਆਉਂਦੇ ਨੇ, ਬਾਕੀ ਕੈਦੀਆਂ ਦੇ ਸਕੇ ਸੰਬੰਧੀ ਮੁਲਾਕਾਤ ਵੀ ਕਰਦੇ ਨੇ, ਲੇਕਿਨ Bikram Majithia ਦੀ ਮੁਲਾਕਾਤ ਕਰਨ ਤੇ ਰੋਕ ਲਾ ਦਿੱਤੀ ਹੈ। ਉਹਨਾਂ ਕਿਹਾ ਕਿ ਪਹਿਲਾਂ ਅਸੀਂ ਘੰਟਾ ਮਿਲ ਸਕਦੇ ਸੀ, ਲੇਕਿਨ ਹੁਣ Bikram Majithia ਦੇ ਵਕੀਲ ਸਿਰਫ 15 ਮਿੰਟ Bikram Majithia ਦੇ ਨਾਲ ਗੱਲਬਾਤ ਕਰ ਸਕਦੇ ਨੇ। ਬੈਰਕ ਨਹੀਂ ਬਦਲੀ ਗਈ, ਜਿਹੜੀ ਬੈਰਕ ਦੇ ਵਿੱਚ ਕੈਦੀ ਰਹਿ ਰਹੇ ਨੇ ਉਸੇ ਬੈਰਕ ਦੇ ਵਿੱਚ ਬੰਦ ਨੇ Bikram Majithia। ਯਾਨੀ ਕਿ Bikram Majithia ਵੱਲੋਂ ਹੱਥ ਪੱਲਾ ਮਾਰਿਆ ਜਾ ਰਿਹਾ ਹੈ ਕਿ ਮੈਨੂੰ ਜ਼ਮਾਨਤ ਮਿਲੇ, ਲੇਕਿਨ ਪੰਜਾਬ ਦੇ ਵਕੀਲਾਂ ਵੱਲੋਂ ਕੋਈ ਨਵੀਂ ਹੀ ਭਸੂੜੀ ਪਾ ਦਿੱਤੀ ਜਾਂਦੀ ਹੈ, ਕੋਈ ਨਵੇਂ ਹੀ ਕੇਸ ਦਾ ਹਵਾਲਾ ਦੇ ਦਿੱਤਾ ਜਾਂਦਾ ਹੈ। ਹਾਲਾਂਕਿ Bikram Majithia ਦੇ ਵਕੀਲਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਪੰਜ ਨਵੇਂ ਪਰਚੇ ਕਰਨ ਦੀ ਤਿਆਰੀ ਕਰ ਰਹੀ ਹੈ ਪੰਜਾਬ ਸਰਕਾਰ, ਕਿਉਂਕਿ Bikram Majithia ਦੇ ਵਿਰੁੱਧ ਪੰਜਾਬ ਸਰਕਾਰ ਨੂੰ ਕੁਝ ਲੱਭਿਆ ਨਹੀਂ। ਕੁਝ ਲੱਭਿਆ ਹੈ ਜਾਂ ਨਹੀਂ ਲੱਭਿਆ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਥਾਪੜ ਕੇ ਕਹਿ ਰਹੇ ਨੇ ਕਿ ਸਾਡੇ ਕੋਲ ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਠੋਸ ਸਬੂਤ ਵੀ ਨੇ ਤੇ ਦੂਸਰੇ ਪਾਸੇ ਸਾਡੇ ਕੋਲ ਟੋਕਰਾ ਇੱਕ ਸਬੂਤਾਂ ਦਾ ਭਰਿਆ ਪਿਆ ਹੈ Bikram Majithia ਨੂੰ ਲੈ ਕੇ। ਅੱਗੇ ਕਾਨੂੰਨ ਨੇ ਕਾਰਵਾਈ ਕਰਨੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਮੁੱਛ ਦਾ ਸਵਾਲ ਹੈ Bikram Majithia ਦੀ ਗ੍ਰਿਫਤਾਰੀ। ਜੇਕਰ Bikram Majithia ਅਗਲੀ ਸੁਣਵਾਈ ਜਾਂ ਉਸ ਤੋਂ ਅਗਲੀ ਸੁਣਵਾਈ ਤੇ ਜ਼ਮਾਨਤ ਲੈ ਕੇ ਬਾਹਰ ਆ ਜਾਂਦੇ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਹੈ ਤੋਹੀਨ ਹੋਵੇਗੀ, ਇਨਸਲਟ ਹੋਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕ ਮਜ਼ਾਕ ਕਰਨਗੇ ਕਿ ਤੁਸੀਂ ਤਾਂ ਡੀਂਗਾਂ ਮਾਰਦੇ ਰਹੇ ਹੋ ਜਦੋਂ Bikram Majithia ਜੇਲ੍ਹ ਦੇ ਵਿੱਚ ਨਜ਼ਰਬੰਦ ਸੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਪੱਕੇ ਪੈਰੀਂ ਹੱਥ ਪਾਏ ਨੇ Bikram Majithia ਨੂੰ। ਉਧਰ ਦਿਨ ਬਰ ਦਿਨ ਕਹਿੰਦੇ ਨੇ ਕਿ Bikram Majithia ਦੀ ਸਿਹਤ ਵਿਗੜਦੀ ਜਾ ਰਹੀ ਹੈ, ਜਿਹੜਾ ਉਸ ਨੂੰ ਖਾਣਾ ਹਰ ਰੋਜ਼ ਚਾਹੀਦਾ ਹੈ ਉਹ ਖਾਣਾ ਜੇਲ੍ਹ ਅਧਿਕਾਰੀਆਂ ਵੱਲੋਂ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਇਸ ਕਰਕੇ ਮੈਡੀਸਿਨ ਦੀ ਆਉਣ ਵਾਲੇ ਦਿਨਾਂ ਦੇ ਵਿੱਚ Bikram Majithia ਨੂੰ ਜ਼ਰੂਰਤ ਪੈ ਸਕਦੀ ਹੈ। ਧੰਨਵਾਦ।